ਧੱਕਾ ਸਰਕਾਰੇ ਧੱਕਾ, ਸੜਕ ਕਿੰਨੀ ਟੁੱਟੀ ਹੈ, ਲੁੱਕ ਥੋੜੀ ਜਿਹੀ ਪਾ ਕੇ ਸਾਰਤਾ ਤੇ ਚਮਚਾ ਚਮਚਾ ਊਂ ਧਰਤਾ ਕਿਤੇ ਕਿਤੇ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਇਹ ਤਾਂ ਧੱਕਾ ਹੈ। ਆਹ ਦੇਖੋ ਦੇਖੋ ਕਿੰਨੀ ਕੁ ਲੁੱਕ ਪਾ ਕੇ ਕੰਮ ਚਲਾਤਾ, ਸੜਕ ਸਾਰੀ ਟੁੱਟੀ ਪਈ ਆ, ਉਹ ਉੱਥੇ ਤੱਕ ਦੇਖ ਲਓ। ਆਜੋ ਮੈਂ ਗਾਹਾਂ ਵੀ ਤੁਹਾਨੂੰ ਲੈ ਚੱਲਦਾ, ਇਹ ਤਾਂ ਧੱਕਾ ਹੈ ਯਾਰ। ਹੁਣ ਮੈਨੂੰ ਇੱਕ ਹੋਰ ਸਮਝ ਨਹੀਂ ਆਉਣ ਲੱਗ ਰਹੀ, ਆ ਬਾਕੀ ਸਾਰਾ ਛੱਡ ਗਏ, ਐਡੇ ਐਡੇ ਖੱਡੇ ਛੱਡ ਗਏ, ਆਹ ਉਰੇ ਚਮਚਾ ਜਾਂ ਕਾਹਦੇ ਵਾਸਤੇ ਧਰਿਆ? ਲੈ ਲੈ ਆਹ ਖੱਡਾ ਨਹੀਂ ਦਿਸਿਆ, ਉਹ ਖੱਡਾ ਨਹੀਂ ਦਿਸਿਆ, ਇੱਕ ਚਮਚਾ ਜਿਹਾ ਉਰੇ ਧਰਤਾ। ਆ ਜਾਓ ਅੱਗੇ, ਇੱਕ ਚਮਚਾ ਜਿਹਾ ਉਰੇ ਧਰਤਾ, ਇੱਕ ਚਮਚਾ ਜਿਹਾ ਉਹ ਧਰਤਾ, ਇਹ ਲੈ ਇੱਕ ਚਮਚਾ ਜਿਹਾ ਧਰਤਾ। ਆ ਦੇਖ ਲਓ, ਲੈ ਇਹ ਇਹ ਇੱਕ ਆ ਕੀ ਅੱਡ ਜੇ ਧਰਤਾ ਥੋੜਾ ਜਿਹਾ, ਲੈ ਆ ਦੇਖ ਲਓ ਸੜਕ ਕਿੱਡੀ ਟੁੱਟੀ ਪਈ ਆ, ਕਿੰਨਾ ਕੁ ਕੰਮ ਚਲਾ ਕੇ ਕੰਮ ਸਾਰਤਾ, ਕਿਆ ਬਾਤ ਹੈ। ਫਲੱਡ ਵੇਲੇ ਪਾਣੀ ਆਇਆ ਸੀਗਾ, ਫਲੱਡ ਕਾਫੀ ਉੱਪਰ ਦੀ ਸੜਕ ਦੇ ਪਾਣੀ ਚੱਲਿਆ ਸੀਗਾ, ਉਦੋਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਬਹੁਤ ਮਹੀਨੇ ਹੋ ਗਏ, ਦੁਬਾਰੇ ਫਲੱਡ ਆਉਣ ਵਾਲਾ ਹੋ ਗਿਆ। ਤੇ ਹੁਣ ਪੈਚ ਵਰਕ ਚੱਲਿਆ, ਚੰਨੀ ਸਾਹਿਬ ਦਾ ਕਹਿਣਾ, ਕਹਿੰਦਾ ਅਸੀਂ ਸੜਕਾਂ ਤੇ ਪੈਚ ਵਰਕ ਕਰਵਾਇਆ, ਪਰ ਪੈਚ ਵਰਕ ਇੰਨੀ ਗਰੀਬੀ 'ਚ ਸਰਕਾਰ ਕਰਵਾਊਗੀ ਇਹ ਗੱਲ ਦਾ ਨਹੀਂ ਪਤਾ ਸੀਗਾ। ਉਹ ਦੇਖੋ ਯਾਰ, ਆਟੇ 'ਚ ਨੂਣ ਪੈਂਦਾ ਤਾਂ ਦੇਖਿਆ ਸੀ, ਮੈਨੂੰ ਲੱਗਦਾ ਮਾਂ ਦੇ ਪੁੱਤਾਂ ਨੇ ਨੂਣ ਦੀ ਥੈਲੀ ਦੇ ਵਿੱਚ ਚੁਟਕੀ ਆਟੇ ਦੀ ਸੁੱਟਤੀ। ਉਹ ਦੇਖੋ ਸੜਕ ਦਾ ਤੁਸੀਂ ਟੁੱਟੀ ਦੇਖੋ ਕਿੰਨੀ ਸੜਕ ਹੈ, ਤੇ ਪੈਚ ਵਰਕ ਦੇਖੋ ਕਿੰਨਾ ਸੋਹਣਾ ਕਰਿਆ ਹੈ ਨਾ, ਕਮਾਲ ਦੀ ਗੱਲ। ਮੈਂ ਲਵੇ ਹੋ ਕੇ ਦਿਖਾਉਣਾ ਕਿੰਨਾ ਸਖਤ ਕਰਿਆ, ਦੇਖਿਓ ਯਾਰ, ਸ਼ਰਮ ਨਹੀਂ ਆਈ ਯਾਰ। ਇੱਕ ਮਤਲਬ ਮਸਾਂ ਇੱਕ ਤਾਸਲਾ ਹੋਣਾ, ਇੱਕ ਬੱਠਲ ਜਿਹਾ ਭਰ ਕੇ ਸਿੱਟ ਗਏ। ਇਹ ਕਿਉਂ ਸਿੱਟਿਆ ਮੈਨੂੰ ਇਹਦੀ ਸਮਝ ਨਹੀਂ ਆ ਰਹੀ ਹੁਣ ਵੀ ਇਹ ਇਹੀ ਕਿਉਂ ਸਿੱਟਿਆ, ਵੀ ਲੋੜ ਕੀ ਸੀ ਸਿੱਟਣ ਦੀ? ਜੇ ਆਪਾਂ ਕਹੀਏ ਵੀ ਚਾਰੇ ਸਾਰੇ ਖੂੰਜਿਆਂ ਜਾਂ ਫਿਰ ਚਾਰੇ ਖੂੰਜਿਆਂ 'ਚ ਨਹੀਂ ਹੈਗਾ। ਆਹ ਦੇਖੋ ਖੱਡਾ ਤਾਂ ਇੱਥੇ ਹੀ ਬਹੁਤ ਵੱਡਾ ਬਣਿਆ ਹੋਇਆ। ਆਹ ਦੇਖ ਲਓ ਸਰਕਾਰ ਦੇ ਕੰਮ। ਖੜ੍ਹ ਜਾਓ, ਹਜੇ ਉਹ ਦੋ ਤਿੰਨ ਥਾਵੇਂ ਹੋਰ ਵੀ ਆ, ਮੈਂ ਤੁਹਾਨੂੰ ਸਾਰਾ ਦਿਖਾਉਣਾ ਇਸ ਸੜਕ ਦਾ ਹਾਲ। ਇੱਕ ਆ ਵੀ ਦੇਖ ਲਓ, ਇੱਥੇ ਉਹ ਆ, ਇੱਥੇ ਨਾ ਮੋਟਰਸਾਈਕਲ ਉਹ ਵੱਡਾ ਖੱਡਾ ਹੋਇਆ ਸੀਗਾ, ਇਹਦੇ 'ਚ ਮੋਟਰਸਾਈਕਲ ਵੀ ਡੁੱਬ ਗਿਆ ਸੀਗਾ ਸਾਰੇ ਪਾਣੀ ਉਸ ਟਾਈਮ 'ਚ। ਤਾਂ ਪਿਛਲੀ ਵੀਡੀਓ ਦਾ ਮੈਂ ਇੱਕ ਉਹ ਲਾ ਦੂੰਗਾ, ਸ਼ਾਰਟ ਲਾ ਦੂੰ ਥੋੜ੍ਹਾ ਜਿਹਾ। ਉਸ ਟਾਈਮ ਦੇ ਵਿੱਚ ਇੱਥੇ ਪੂਰਾ ਪਾਣੀ ਸੀਗਾ, ਇੱਥੇ ਤਾਂ ਬਹੁਤ ਉੱਚਾ ਉੱਚਾ ਪਾਣੀ ਸੀਗਾ। ਤੇ ਆਹ ਦੇਖੋ ਲੈ ਯਾਰ, ਉਹੀ ਉਹੀ ਮਤਲਬ ਉਹ ਕਰ ਗਏ ਫਾਰਮੈਲਿਟੀ ਜੀ ਵੀ ਯਾਰ, ਐਡੀ ਗਰੀਬ ਸਰਕਾਰ, ਕਿਹੜੇ ਸਮੇਂ ਦੀਆਂ ਗੱਲਾਂ ਨੇ ਯਾਰ, ਮੈਂ ਤਾਂ ਹੈਰਾਨ ਆ। ਦੇਖੋ ਉਹ ਵਧੀਆ ਭਰ ਗਏ, ਜਿਹੜੀ ਗੱਲ ਆ, ਬਸ ਇੱਕ ਕੰਮ ਉਹ ਠੀਕ ਕਰ ਗਏ, ਵੈਸੇ ਤਾਂ ਖੱਡਾ ਇਹ 'ਚ ਵੀ ਛੱਡ ਗਏ, ਦੋ ਤਾਂਸਲੇ ਹੋਰ ਡੇਗ ਦਿੰਦੇ, ਕਿੱਡੀ ਗੱਲ ਸੀ। ਆਹ ਦੇਖਿਓ ਸਫਾਈ ਦੇਖੋ ਕਿੰਨੀ ਸੋਹਣੀ ਕਰਕੇ ਗਏ ਨੇ, ਆਹ ਊਂ ਹੀ ਡੇਗ ਗਏ। ਆਹ ਦੇਖੋ ਜੇ ਆ ਉਹ ਉਧਰੋਂ ਸੜਕ ਟੁੱਟ ਰਹੀ ਹੈ, ਇੱਧਰੋਂ ਦੇਖੋ ਕੀ ਹਾਲ ਕਰ ਗਏ। ਇਹ ਕਿਹੜੇ ਜ਼ਮਾਨੇ ਦੀ ਸਰਕਾਰ ਆ, ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਕਰਕੇ ਕੀ ਗਏ ਨੇ। ਨਾ ਕਰਦੇ ਸਰ ਜਾਂਦਾ ਹਜੇ ਮਹੀਨਾ ਹੋਰ, ਫਿਰ ਮਹੀਨੇ ਬਾਅਦ ਚੱਜ ਨਾਲ ਹੀ ਕਰ ਦਿੰਦੇ। ਲੈ ਬਾਈ, ਇਹ ਮੈਨੂੰ ਲੱਗਦਾ ਛੇ ਮਹੀਨੇ ਹੋ ਗਏ ਫਲੱਡ ਆਏ ਨੂੰ, ਅੱਠ ਸੱਤਵੇਂ ਮਹੀਨੇ 'ਚ ਆਇਆ ਸੀਗਾ, ਸੱਤ ਪੰਜ ਬਾਰਾਂ ਤੇ ਦੋ ਸੱਤ ਮਹੀਨੇ ਹੋ ਗਏ। ਮੈਂ ਤਾਂ ਕਹੀ ਤਾਂ ਜਾਣਾ ਵੀ ਦੁਬਾਰੇ ਫਲੱਡ ਆਉਣ ਵਾਲਾ ਹੋ ਰਿਹਾ, ਸੱਤ ਮਹੀਨੇ ਹੋ ਗਏ ਬਾਈ ਜੀ, ਚਾਰ ਪੰਜ ਮਹੀਨੇ ਰਹਿ ਗਏ ਦੁਬਾਰੇ ਫਲੱਡ ਆਉਣ 'ਚ, ਹਜੇ ਆਹ ਸਰਿਆ ਇਹਨਾਂ ਤੋਂ।
ਆ ਸਰਿਆ। ਕਮੈਂਟਾਂ 'ਚ ਜ਼ਰੂਰ ਦੱਸੋ ਬਾਈ ਤੁਹਾਨੂੰ ਕਿਵੇਂ ਲੱਗਿਆ ਇਹ ਸਰਕਾਰ ਦਾ ਪੈਚ ਵਰਕ। ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਪੈਚ ਵਰਕ ਬਾਰੇ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।